ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਹੜੇ ਮਾਨਸਾ ਜ਼ਿਲ੍ਹੇ ਦਾ ਸ਼ਾਨ ਨੇ। ਤੇ ਆਪਾਂ ਬੋਹਾ ਸ਼ਹਿਰ ਦੇ ਵਿੱਚ ਆਏ ਹੋਏ ਹੈਗੇ, ਉਹਨਾਂ ਨਾਲ ਕਰਾਵਾਂਗੇ ਤੁਹਾਡੀ ਮੁਲਾਕਾਤ ਤੇ ਉਹਨਾਂ ਨਾਲ ਪੁੱਛਾਂਗੇ ਉਹਨਾਂ ਦੇ ਕੈਰੀਅਰ ਬਾਰੇ, ਤੇ ਜਿਨ੍ਹਾਂ ਨੇ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਖੂਬ ਰੋਲ ਨਿਭਾਏ ਨੇਗੇ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਿਆ ਹੋਇਆ। ਤੋ ਉਹਨਾਂ ਨਾਲ ਤੁਹਾਡੀ ਆਪਾਂ ਮੁਲਾਕਾਤ ਕਰਾਵਾਂਗੇ। ਆਪਾਂ ਉਹਨਾਂ ਕੋਲ ਲੈ ਚੱਲਦੇ ਹਾਂ ਅੰਦਰ, ਬਾਕੀ ਗੱਲਾਂ ਸਾਰੀਆਂ ਆਪਾਂ ਉਹਨਾਂ ਦੇ ਨਾਲ ਹੀ ਕਰਦੇ ਹਾਂ ਜਾ ਕੇ ਉੱਥੇ। ਲੈ ਚੱਲਦੇ ਹਾਂ ਤੁਹਾਨੂੰ ਆਪਾਂ ਉਹਨਾਂ ਦੇ ਕੋਲੇ। ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਕੋਈ ਦੱਸਿਆ ਸੀਗਾ ਆਪਾਂ ਵੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਅਦਾਕਾਰ ਨੇ ਆਪਣੇ ਸਰਦਾਰ ਦਰਸ਼ਨ ਸਿੰਘ ਜੀ ਘਾਰੂ, ਉਹਨਾਂ ਕੋਲੇ ਆਏ ਸੀਗੇ ਆਪਾਂ ਅੱਜ। ਬੜੀ ਮੁਸ਼ਕਲ ਨਾਲ ਮਿਲੇ ਨੇਗੇ, ਕਾਫੀ ਵਾਰ ਫੋਨ ਫਾਨ ਕਰੇ ਜਾ ਕੇ ਕਿਤੇ, ਅੱਜ ਟਾਈਮ ਮਿਲਿਆ ਗਾ 10 ਮਿੰਟ ਕੱਢੇ। ਅੱਜ ਵੀ ਜਾ ਰਹੇ ਸੀ ਕਿਤੇ ਤੇ ਅਸੀਂ ਰੋਕ ਕੇ ਰਿਕੁਐਸਟ ਕਰਕੇ 10 ਮਿੰਟ ਲੈਤੇ ਤੁਹਾਡੇ ਤੋਂ। ਤਾਂ ਘਾਰੂ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ ਜੀ। ਪਹਿਲਾਂ ਤਾਂ ਸਾਡੇ ਇਸ ਫੇਸਬੁੱਕ ਪੇਜ ਦੇ ਉੱਤੇ ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੇ ਲਈ ਟਾਈਮ ਕੱਢਿਆ, ਤੇ ਆਪਾਂ ਤੁਹਾਡੇ ਤੋਂ ਤੁਹਾਡੇ ਕੈਰੀਅਰ ਬਾਰੇ ਪਤਾ, ਤੁਹਾਡੀ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਤੋਂ, ਜਿਹੜਾ ਤੁਹਾਡਾ ਕੈਰੀਅਰ ਹੈਗਾ ਹੁਣ ਤੱਕ ਦਾ, ਉਹਦੇ ਬਾਰੇ ਆਪਾਂ ਤੁਹਾਡੇ ਤੋਂ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਤੁਸੀਂ ਆਪਦਾ ਜਿਹੜਾ ਤੁਹਾਡਾ ਕੈਰੀਅਰ ਹੈ, ਵੀ ਤੁਸੀਂ ਕਿੱਥੋਂ ਸ਼ੁਰੂ ਕਰਿਆ ਜੀ, ਕਿੰਨੇ ਸੰਨ ਦੇ ਵਿੱਚ ਤੁਸੀਂ ਸ਼ੁਰੂ ਕਰਿਆ ਸੀ, ਕਿਹੜੀ ਕਿਹੜੀ ਚੀਜ਼ਾਂ ਤੁਸੀਂ ਮਤਲਬ ਤੁਹਾਨੂੰ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮੇਰੇ ਗੇਮਖਾਨੇ ਚ ਆਉਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਨਹੀਂ ਸਰ, ਸਾਡਾ ਫਰਜ਼ ਬਣਦਾ ਤੁਹਾਡਾ ਆਪਣਾ ਕਵਰ ਕਰਨ ਦਾ ਸਾਨੂੰ।
ਚਲੋ, ਧੰਨਵਾਦ ਜੀ। ਵੀਰ ਜੀ, ਤੁਸੀਂ ਗੱਲ ਕੀਤੀ ਮੇਰੇ ਫਿਲਮੀ ਕੈਰੀਅਰ ਦੀ, ਥੀਏਟਰ ਦੇ ਕੈਰੀਅਰ ਦੀ।
ਜੀ।
ਮੇਰੀ ਸ਼ੁਰੂਆਤ ਰੰਗਮੰਚ ਤੋਂ ਹੋਈ ਹੈ। ਜੀ। ਪ੍ਰੋਫੈਸਰ ਅਜਮੇਰ ਔਲਖ ਜੀ ਪੰਜਾਬ ਦੇ ਸਿਰਮੌਰ ਨਾਟਕਕਾਰ ਹੋਏ ਨੇ।
ਜੀ।
ਉਹਨਾਂ ਨਾਲ ਮੈਨੂੰ ਕਾਫੀ ਸਾਲ, ਤਕਰੀਬਨ 18-19 ਸਾਲ ਕੰਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਜੀ, ਜੀ।
ਤੇ ਉਸ ਤੋਂ ਬਾਅਦ, ਥੀਏਟਰ ਤੋਂ ਬਾਅਦ ਮੀਡੀਆ ਲਾਈਨ,
ਜੀ।
ਦੂਰਦਰਸ਼ਨ ਤੇ ਕੰਮ ਕਰਨ ਦਾ ਮੌਕਾ ਮਿਲਿਆ। ਫਿਰ ਉਸ ਤੋਂ ਬਾਅਦ ਕੀ ਹੋਇਆ, ਬਾਈ ਭਗਵੰਤ ਮਾਨ, ਅੱਜ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, CM ਸਾਹਿਬ ਨਾਲ ਮੈਂ ਕਾਫੀ ਦੇਰ ਕੰਮ ਕੀਤਾ।
ਜੀ, ਜੀ। ਜੀ, ਅਜੇ ਪੰਜਾਬ ਦੇ CM।
ਉਹਨਾਂ ਦਾ ਸੀਰੀਅਲ ਚੱਲਦਾ ਸੀ ਜੁਗਨੂ ਹਾਜ਼ਰ ਹੈ, ਉਹਦੇ ਚ ਵੱਖ-ਵੱਖ ਕਿਰਦਾਰ, ਤਕਰੀਬਨ ਮੇਰੇ ਖਿਆਲ ਮੈਂ ਕਾਫੀ ਬਦਲਵੇਂ ਕਰੈਕਟਰ ਕਰਦਾ ਰਿਹਾ ਉਹਦੇ ਚ, ਜਿਵੇਂ ਕਿ ਹਲਵਾਈ
ਜੀ, ਜੀ।
ਦਾ, ਭੋਲਾ ਰਾਮ ਹਲਵਾਈ ਦਾ ਕਰੈਕਟਰ ਕੀਤਾ, ਕੰਟੀਨੇ ਵਾਲੇ ਮਾਸਟਰ ਦਾ, ਹਿੰਦੀ ਵਾਲੇ ਮਾਸਟਰ ਦਾ, ਫਿਰ ਮਨਮੋਹਨ ਸਿੰਘ ਦਾ।
ਜੀ। ਡਾਕਟਰ ਮਨਮੋਹਨ ਸਿੰਘ ਦਾ ਜੀ।
ਮਨਮੋਹਨ ਸਿੰਘ ਜੀ।
ਮੈਂ ਤੁਹਾਡੀ ਗੱਲ ਵਿਚਾਲੇ ਵੀ ਮੈਂ ਜਦੋਂ ਤੱਕ ਤੁਸੀਂ MH1 ਦੇ ਕੈਰੀਅਰ ਤੋਂ ਮਤਲਬ ਤੁਸੀਂ MH1 ਦਾ ਉਹ ਪਹਿਲਾ ਪ੍ਰੋਗਰਾਮ ਸੀ, ਜੁਗਨੂ ਹਾਜ਼ਰ ਹੈ, ਜਦੋਂ ਤੁਸੀਂ ਉਹਦੇ ਵਿੱਚ, ਮੈਂ ਤੁਹਾਨੂੰ, ਉਮਰ ਮੇਰੀ ਅੱਜ ਆਪਣਾ 31 ਸਾਲ ਦੀ ਹੋ ਗਈ, ਮੈਨੂੰ ਦੇਖਦੇ ਨੂੰ ਉਹ ਜੁਗਨੂ ਹਾਜ਼ਰ ਹੈ ਮੈਂ ਸ਼ੁਰੂ ਕਰਿਆ ਜੀ ਦੇਖਣਾ, ਮੈਂ ਤੁਹਾਨੂੰ ਉਦੋਂ ਤੋਂ ਦੇਖ ਰਿਹਾ। ਤੁਹਾਡਾ ਕੈਰੀਅਰ ਉੱਥੇ ਹੀ ਸ਼ੁਰੂ ਹੋਇਆ ਸੀ ਸਟਾਰਟਿੰਗ ਦੇ ਵਿੱਚ?
ਬਿਲਕੁਲ, ਬਿਲਕੁਲ।
MH1 ਤੋਂ ਤੁਹਾਡਾ ਕੈਰੀਅਰ ਸ਼ੁਰੂ ਹੋਇਆ ਸੀਗਾ?
MH1 ਤੋਂ।
ਜੀ, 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 ਜੀ। ਮਤਲਬ ਤੁਸੀਂ ਇੱਥੋਂ ਤੱਕ ਪਹੁੰਚੇ ਹੁਣ ਤੱਕ, ਇੱਥੇ ਕਿੰਨਾ ਕੁ ਸਟਰਗਲ ਹੋਇਆ ਜੀ ਤੁਹਾਡੇ ਤੋਂ, ਮਤਲਬ ਲਾਈਫ ਦੇ ਵਿੱਚ ਕਿੰਨਾ ਕੁ ਸਟਰਗਲ ਕਰਿਆ ਤੁਸੀਂ ਇੱਥੇ ਪਹੁੰਚਣ ਤੱਕ?
ਸਟਰਗਲ ਤਾਂ ਕਰ ਹੀ ਰਹੇ ਹਾਂ ਜੀ, ਹੁਣ ਵੀ ਸਟਰਗਲ ਹੀ ਕਰ ਰਹੇ ਹਾਂ।
ਜੀ, ਜੀ, ਜੀ।
ਆਰਟਿਸਟ ਤਾਂ ਚਲੋ ਕਈਆਂ ਦੀ ਮਾਲਕ ਬਾਂਹ ਛੇਤੀ ਫੜ ਲੈਂਦੇ, ਕਈਆਂ ਦੇ ਸਟਰਗਲਰ ਵੀ ਹੁੰਦੇ ਨੇ।
ਜੀ।
ਸਟਰਗਲ ਕਰ ਰਹੇ ਹਾਂ, ਕੰਮ ਵੀ ਕਰ ਰਹੇ ਹਾਂ, ਮਾਲਕ ਦੀ ਕਿਰਪਾ ਨਾਲ ਅੱਛਾ ਕੰਮ ਹੈ, ਜਿੰਨਾ ਜੋ ਮਾਲਕ ਦੇ ਰਿਹਾ ਅੱਛਾ ਹੀ ਹੈ। ਇੰਨਾ ਤਾਂ ਸੋਚਿਆ ਵੀ ਨਹੀਂ ਸੀ ਕਿਤੇ ਇੱਥੇ ਤੱਕ ਪਹੁੰਚ ਜਾਵਾਂਗੇ।
ਜੀ, ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਮੇਰੇ ਡਾਇਰੈਕਟਰ ਸਾਥੀਆਂ ਦਾ, ਦੋਸਤਾਂ ਦਾ, ਜਿਨ੍ਹਾਂ ਨੇ ਮੈਨੂੰ ਕੰਮ ਦਿੱਤਾ, ਦੇ ਰਹੇ ਨੇ। ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ, ਭਾਈ karamjit anmol ਦਾ, ਜਿਨ੍ਹਾਂ ਨੇ ਮੈਨੂੰ MH1 ਤੇ ਲਿਜਾਣ ਵਾਸਤੇ ਬਹੁਤ ਵੱਡਾ ਰੋਲ ਅਦਾ ਕੀਤਾ ਹੈ।
ਅੱਛਾ, karamjit anmol ਜੀ ਦਾ, ਉਹ ਵੀ ਤੁਹਾਡੇ ਨਾਲ, ਉਹਨਾਂ ਦਾ ਵੀ ਕਿਰਦਾਰ ਰਹੇ ਨੇ ਜੀ?
ਬਹੁਤ, ਅਸੀਂ ਇਕੱਠੇ ਸੀ। ਐਕਚੁਅਲੀ karamjit anmol ਮੇਰਾ ਦੋਸਤ ਸੀ।
ਜੀ।
ਕਰਮਜੀਤ ਦੇ ਜ਼ਰੀਏ ਹੀ ਮੈਨੂੰ ਬਾਈ ਭਗਵੰਤ ਮਾਨ ਮਿਲਿਆ ਸੀ।
ਜੀ, ਜੀ। ਜਿਵੇਂ ਕਿ ਅਸੀਂ ਦੇਖਦੇ ਰਹੇ ਹਾਂ ਵੀ ਉਹਦੇ ਚ, ਜਿਵੇਂ ਜੁਗਨੂ ਹਾਜ਼ਰ ਹੈ ਦੇ ਵਿੱਚ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜੀ ਤੇ ਆਪਣਾ ਦਰਸ਼ਨ ਘਾਰੂ ਜੀ ਤੁਸੀਂ ਹੋ ਗਏ, ਤੇ karamjit anmol ਜੀ ਹੋ ਗਏ, ਤੇ binnudhillon ਜੀ ਹੋ ਗਏ।
ਜੀ।
ਤੇ ਇੱਕ ਆਪਣੇ ਦੇਵ ਖਰੋੜ ਜੀ ਹੋ ਗਏ।
ਦੇਵ ਖਰੋੜ ਜੀ। ਤੇ ਮੈਡਮ ਰੂਪੀ।
ਮੈਡਮ ਰੂਪੀ।
ਰੁਪਿੰਦਰ ਰੂਪੀ।
ਜੀ, ਜੀ, ਜੀ।
ਜਗਤਾਰ ਜੱਗੀ ਜੀ।
ਜਗਤਾਰ ਜੱਗੀ ਜੀ। ਤੁਸੀਂ ਉਹਨਾਂ ਬੰਦਿਆਂ ਨਾਲ ਕਰੈਕਟਰ ਕਰੇ ਹੋਏ ਨੇ ਜੀ।
ਜਗਤਾਰ ਔਲਖ ਜੀ ਤੇ ਔਲਖ ਸਾਹਿਬ ਦੇ ਭਤੀਜਾ ਜੀ, ਉਹਨਾਂ ਨੇ ਵੀ ਸਾਡੇ ਨਾਲ ਜੁਗਨੂ ਹਾਜ਼ਰ ਚ ਕੰਮ ਕੀਤਾ। ਅਰਵਿੰਦਰ ਮੰਡ ਜੀ।
ਜੀ, ਜੀ, ਜੀ। ਬਹੁਤ ਵਧੀਆ ਪ੍ਰੋਗਰਾਮ ਸੀ ਤੁਹਾਡਾ ਜਿਹੜਾ ਜੀ ਉਹ ਜੁਗਨੂ ਹਾਜ਼ਰ ਹੈ, ਬਹੁਤ ਮਸ਼ਹੂਰ ਪ੍ਰੋਗਰਾਮ ਸੀ MH1 ਦਾ। ਅੱਜ ਵੀ ਉਹਦੇ ਸੀਰੀਅਲਸ ਜੇ ਆਪਾਂ ਫੇਸਬੁੱਕ ਅੱਜ ਵੀ ਖੋਲ ਲਈਏ ਤਾਂ MH1 ਸਭ ਤੋਂ ਮੂਹਰੇ ਹਾਈਲਾਈਟ ਲੈ ਕੇ ਆਉਂਦਾ।
ਬਿਲਕੁਲ।
ਤੇ ਬਾਕੀ ਸਰ, ਉਸ ਤੋਂ ਬਾਅਦ ਤੁਸੀਂ ਜਦੋਂ ਇਹਦਾ ਕਰੈਕਟਰ ਤੁਹਾਡਾ ਮਤਲਬ ਇੱਥੋਂ ਸ਼ੁਰੂ ਹੋਇਆਗਾ ਕੈਰੀਅਰ ਤੋਂ, MH1 ਤੋਂ ਬਾਅਦ ਜਿਹੜਾ ਤੁਹਾਡਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਉਣ ਦਾ ਜਿਹੜਾ ਸਮਾਂ ਸੀਗਾ ਇਹ ਜਿਹੜਾ, ਬਾਕੀ ਤੁਸੀਂ ਡੀਡੀ ਪੰਜਾਬੀ ਤੇ ਵੀ ਕੰਮ ਕਰਿਆ?
ਹਾਂ, ਡੀਡੀ ਪੰਜਾਬੀ ਤੇ ਮੈਂ ਕਾਫੀ ਸੀਰੀਅਲ ਕੀਤੇ ਆ ਸਟਾਰਟਿੰਗ ਦੇ ਵਿੱਚ ਡੀਡੀ ਪੰਜਾਬੀ ਤੋਂ। ਸਭ ਤੋਂ ਪਹਿਲਾਂ ਮੇਰਾ ਸੀਰੀਅਲ ਸੀਗਾ ਸੰਦਲੀ ਪੈੜਾ।
ਸੰਦਲੀ ਪੈੜਾ।
ਸੰਦਲੀ ਪੈੜਾ, ਉਹਦੀ ਮੈਂ ਸ਼ੂਟਿੰਗ, ਮੇਰੇ ਇਸ ਪਿੰਡ ਦੀ ਵੀ ਸ਼ੂਟਿੰਗ ਕਰਵਾਈ ਸੀ। ਔਰ ਪਹਿਲਾ ਸਾਡੇ ਜ਼ਿਲ੍ਹੇ 'ਚ ਪਹਿਲਾ, ਉਦੋਂ ਬਠਿੰਡਾ ਜ਼ਿਲ੍ਹਾ ਹੁੰਦਾ ਸੀ, ਪਹਿਲੀ ਹੀ ਵਾਰੀ ਸ਼ੂਟਿੰਗ ਹੋਈ ਸੀ ਸਾਡੇ ਪਿੰਡ ਦੇ ਵਿੱਚ। ਇੱਧਰ ਇਲਾਕੇ 'ਚ ਕਿਤੇ ਸ਼ੂਟਿੰਗ ਨਹੀਂ ਹੋਈ ਸੀ, ਨਾ ਸ਼ੂਟਿੰਗ ਹੁੰਦੀ ਦੇਖੀ ਸੀ। ਤੇ ਉਹਦੇ ਡਾਇਰੈਕਟਰ ਬਲਜੀਤ ਸਿੰਘ ਸੀਗੇ ਤੇ ਬਲਕਾਰ ਸਿੰਘ ਜੀ ਸੀਗੇ ਦੂਰਦਰਸ਼ਨ ਜਲੰਧਰ ਤੋਂ। ਉਹਨਾਂ ਨੇ ਮੈਨੂੰ ਕਹਿੰਦੇ ਵੀ ਦਰਸ਼ਨ, ਮੈਂ ਉਹਨਾਂ ਨਾਲ ਕੰਮ ਕਰ ਰਿਹਾ ਸੀ ਟੀਮ ਨਾਲ।
ਜੀ, ਜੀ, ਜੀ।
ਵੀ ਸਾਨੂੰ ਕੋਈ ਇਸ ਤਰ੍ਹਾਂ ਦੀ ਲੋਕੇਸ਼ਨ ਚਾਹੀਦੀ ਹੈ, ਪਿੰਡ ਹੋਵੇ ਵੀ, ਉਹ ਮੇਰੇ ਪਿੰਡ ਆਏ ਫਿਰ ਇੱਥੇ ਤੇ ਮੈਂ ਲੋਕੇਸ਼ਨਾਂ ਦਿਖਾਈਆਂ ਤੇ ਫਿਰ ਉਹ ਅਸੀਂ ਇੱਥੇ ਸ਼ੂਟ ਕੀਤਾ, ਨਾਈਟ ਸ਼ੂਟ ਕੀਤਾ, ਡੇ ਸ਼ੂਟ ਕੀਤਾ।
ਜੀ, ਜੀ।
ਤੇ ਮਾਨਸਾ ਜ਼ਿਲ੍ਹੇ 'ਚ ਹੋਰ ਵੀ ਜਿਵੇਂ ਛੋਟੀ ਮਾਨਸਾ, ਮਾਨਸਾ ਨਹਿਰੂ ਕਾਲਜ 'ਚ ਵੀ ਕੀਤਾ ਸ਼ੂਟ ਉਹਦਾ।
ਜੀ, ਜੀ, ਜੀ। ਮਤਲਬ ਤੁਸੀਂ ਡੀਡੀ ਪੰਜਾਬੀ ਦੇ ਸੀਰੀਅਲ ਤੋਂ ਬਾਅਦ ਆਪਣਾ ਅਸਲ ਫਿਲਮ ਇੰਡਸਟਰੀ ਦੇ ਵਿੱਚ ਆਏ ਸੀਗੇ?
ਨਹੀਂ, ਸੀਰੀਅਲ ਤੋਂ ਬਾਅਦ ਮੈਂ ਜੁਗਨੂ ਹਾਜ਼ਰ ਹੈ। ਅਸਲ 'ਚ ਮੈਂ ਜੁਗਨੂ ਮੇਰੀ ਇਮੇਜ ਤਾਂ ਬਣੀ ਜੁਗਨੂ ਹਾਜ਼ਰ।
ਜੁਗਨੂ ਹਾਜ਼ਰ ਹੈ ਜੀ।
ਜੁਗਨੂ ਹਾਜ਼ਰ ਭਗਵੰਤ ਬਾਈ ਦੇ ਨਾਲ ਜਦੋਂ ਮੈਂ ਵੱਖ-ਵੱਖ ਕਿਰਦਾਰ ਕੀਤੇ, ਉਹ ਸਾਡਾ ਸੁਪਰ ਡੁਪਰ ਹਿੱਟ ਸੀਰੀਅਲ ਸੀਗਾ।
ਜੀ ਜੀ ਬਿਲਕੁਲ ਜੀ।
ਤੇ ਸੁਪਰ ਹਿੱਟ ਤਾਂ ਸੁੰਦਰੀ ਪੀੜਾ ਵੀ ਸੀ, ਪਰ ਉਹਦੇ 'ਚ ਤਾਂ ਸਾਡੀਆਂ ਕੁਝ ਝਲਕੀਆਂ ਹੀ ਹੁੰਦੀਆਂ ਸੀ। ਪਰ ਜਿਹੜਾ ਕੰਮ ਕਰਨ ਦਾ ਮੌਕਾ ਮੈਨੂੰ ਭਗਵੰਤ ਮਾਨ ਜੀ ਨਾਲ ਜੁਗਨੂ ਹਾਜ਼ਰ 'ਚ ਮਿਲਿਆ, ਜਿਵੇਂ ਮੇਰਾ ਕਰੈਕਟਰ ਫੇਮਸ ਹੋਇਆ, ਹਲਵਾਈ ਦਾ ਕਰੈਕਟਰ ਸੀ ਮੇਰਾ, ਮਨਮੋਹਨ ਸਿੰਘ ਦਾ ਕਰੈਕਟਰ ਸੀ ਮੇਰਾ, ਇੱਥੋਂ ਤੱਕ ਵੀ ਮੈਂ ਇੱਕ ਨਿਸ਼ਾਰ ਦਾ ਕਰੈਕਟਰ ਵੀ ਕੀਤਾ ਉਹਦੇ 'ਚ।
ਜੀ ਜੀ ਜੀ।
ਕਾਲੇ ਸੂਟ ਵਾਲੀ। ਬਹੁਤ ਲੋਕ ਘੱਟ ਪਛਾਣਦੇ ਆ ਮੈਨੂੰ ਅੱਜ ਕੱਲ੍ਹ ਵੀ ਉਹ ਬੰਦਾ ਵੀ ਦਰਸ਼ਨ ਘਾਰੂ ਹੈ।
ਜੀ।
ਸੱਤ ਜੀ ਦੇ ਵਿੱਚ ਸੱਤ ਦਾ ਸੀਨ ਹੈ, ਕਰਮਜੀਤ ਅਨਮੋਲ ਇੱਕ ਬਜ਼ੁਰਗ ਦਾ ਕਰੈਕਟਰ ਕਰ ਰਿਹਾ ਤਾਏ ਦਾ।
ਜੀ।
ਤੇ ਭਗਵੰਤ ਮਾਨ ਬੈਠੇ ਸੱਤ ਦੇ ਵਿੱਚ, ਉਧਰੋਂ ਸੀ ਮੈਂ ਉਹਨਾਂ, ਮੇਰੇ ਨਾਲ ਇੱਕ ਸਾਥੀ ਸਾਜੀ ਹੁੰਦਾ।
ਜੀ ਜੀ ਬਿਲਕੁਲ। ਅੱਛਾ ਜੀ, ਇਸ ਤੋਂ ਮਤਲਬ ਜੁਗਨੂ ਹਾਜ਼ਰ ਹੈ ਤੋਂ ਬਾਅਦ ਤੁਹਾਡੀ ਇਮੇਜ ਜਿਹੜੀ ਉੱਥੇ ਜੁਗਨੂ ਹਾਜ਼ਰ ਹੈ ਤੋਂ ਬਣੀ ਹੈ, ਤੇ ਹੁਣ ਜਿਹੜਾ ਤੁਸੀਂ ਕਿੰਨੀਆਂ ਕੁ ਜਿਹੜੀਆਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਿਵੇਂ ਕਿ ਸੁਪਰ ਡੁਪਰ ਫਿਲਮਾਂ ਜਿਵੇਂ ਹੋ ਰਹੀਆਂ ਨੇਗੀਆਂ, ਜਿਵੇਂ ਕਿ ਮੈਂ ਤੁਹਾਨੂੰ ਸ਼ਾਇਦ ਉਹਦੇ ਚ ਆਪਣਾ ਪੰਜਾਬੀ ਫਿਲਮ ਜਿਹੜੀ ਮਿੰਦੋ ਤਹਿਸੀਲਦਾਰਨੀ ਹੈਗੀ, ਉਹਦੇ ਚ ਵੀ ਤੁਹਾਡਾ ਕਰੈਕਟਰ, ਤੇ ਉਸ ਤੋਂ ਇਲਾਵਾ ਉਹ ਮਿੰਦੋ ਤਹਿਸੀਲਦਾਰਨੀ ਤੋਂ ਇਲਾਵਾ ਜਿਹੜੀਆਂ ਫਿਲਮਾਂ ਨੇਗੀਆਂ, ਉਹਨਾਂ ਦੇ ਵਿੱਚ ਤੁਹਾਡੇ ਕਿਹੜੀ ਕਿਹੜੀ ਫਿਲਮ ਦੇ ਵਿੱਚ ਕਰੈਕਟਰ ਰਹੇ ਨੇ?
ਫਿਲਮਾਂ ਮੈਂ ਕਾਫੀ ਕਰਤੀਆਂ, ਪਰ ਮੈਨੂੰ ਹਾਲੇ ਤੱਕ ਮੈਨੂੰ ਇੱਕ ਫਿਲਮ, ਮੇਰਾ ਕਹਿਣਾ ਵੀ ਇੱਕ ਫਿਲਮ ਦੇ ਵਿੱਚ ਮੈਨੂੰ ਮੇਰਾ ਬਹੁਤ ਮੇਰੀ ਮਨਪਸੰਦ ਦਾ ਕਰੈਕਟਰ ਮਿਲਿਆ। ਰਵੀ ਪੁੰਜੀ ਦੀ ਫਿਲਮ ਸੀ ਟੇਪ ਰਿਕਾਰਡ।
ਟੇਪ ਰਿਕਾਰਡ ਜੀ।
ਹਾਂਜੀ।
ਜੀ।
ਉਹਦੇ ਚ ਮੈਨੂੰ ਫੱਤੂ ਮਿਸਤਰੀ ਦਾ ਕਰੈਕਟਰ ਸੀ ਮੇਰਾ।
ਫੱਤੂ ਮਿਸਤਰੀ।
ਹਾਂਜੀ।
ਜੀ।
ਉਹ ਚਣਾਈ ਦਾ ਮਿਸਤਰੀ ਹੈ।
ਜੀ।
ਤੇ ਸਾਰੇ ਪਿੰਡ ਤੋਂ ਮੂਹਰੇ ਲਾਈ ਫਿਰਦਾ, ਪਰ ਇਕੱਲਾ ਘਰ ਵਾਲੀ ਤੋਂ ਹੀ ਚੱਲਦਾ ਉਹ।
ਜੀ।
ਬਸ ਘਰ ਵਾਲੀ ਤੋਂ ਹੀ ਡਰਦਾ ਔਰ ਸਵੇਰੇ ਡੱਕ ਲੈਂਦਾ ਸ਼ਰਾਬ ਨਾਲ।
ਜੀ ਜੀ।
ਉਹ ਮੈਨੂੰ ਆਨੰਦ ਕਰੈਕਟਰ ਕਰਕੇ ਬੜਾ ਆਨੰਦ ਆਇਆ।
ਜੀ ਜੀ ਬਿਲਕੁਲ ਜੀ। ਮਨਪਸੰਦ ਕਰੈਕਟਰ ਸੀ।
ਮਨਪਸੰਦ ਕਰੈਕਟਰ, ਪਰ ਹਲੇ ਫਿਲਮ ਨਹੀਂ ਰਿਲੀਜ਼ ਹੋਈ, ਉਹ ਤੋਂ ਮੈਨੂੰ ਬਹੁਤ ਉਮੀਦਾਂ ਨੇ। ਰਵੀ ਪੁੰਜੀਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਬਾਈ ਕਰਮਜੀਤ ਅਨਮੋਲ ਦੀ ਫਿਲਮ ਕੀਤੀ ਸੀ ਤੇ ਡਾਇਰੈਕਟਰ ਅਵਤਾਰ ਬਾਈ ਜੀ ਨਾਲ, ਹਿੰਦੂ ਤਹਿਸੀਲਦਾਰਨੀ ਤੁਸੀਂ ਦੇਖੀ ਹੈ, ਸੀ।
ਹਾਂ, ਮਿੰਦੋ ਤਹਿਸੀਲਦਾਰਨੀ।
ਉਸ ਤੋਂ ਬਾਅਦ ਕੀਤੀ ਮੈਂ ਤਾਜ ਬਾਈ ਜੀ ਨਾਲ ਟੈਲੀਵਿਜ਼ਨ ਕੁਲਵਿੰਦਰ ਬਿੱਲੇ ਦੀ।
ਕੁਲਵਿੰਦਰ ਬਿੱਲਾ ਜੀ, ਹਾਂਜੀ ਹਾਂਜੀ।
ਉਹਦੇ 'ਚ ਵੀ ਮੇਰਾ ਅੱਛਾ ਕੰਮ ਸੀਗਾ।
ਟੈਲੀਵਿਜ਼ਨ।
ਫਿਰ ਉਸ ਤੋਂ ਬਾਅਦ ਇੱਕ ਫਿਲਮ ਹੋਰ ਮੈਂ ਤਾਜ ਦੀ ਵੀ ਕੀਤੀ, ਉੱਲੂ ਦੇ ਪੱਠੇ, ਉਹ ਹਲੇ ਰਿਲੀਜ਼ ਨਹੀਂ ਹੋਈ।
ਜੀ ਜੀ।
ਤੇ ਫਿਰ ਬੀਨੂ ਬਾਈ ਦੀ ਗੋਲ ਗੱਪੇ।
ਗੋਲ ਗੱਪੇ ਜੀ।
ਹਾਂ, ਤੇ ਫਿਰ ਕੀਤੀ ਸੀ
ਮਤਲਬ ਹੁਣ ਤੱਕ ਤੁਸੀਂ ਕਾਫੀ ਕਾਫੀ ਫਿਲਮਾਂ
ਫਿਲਮਾਂ ਮੇਰੇ ਜ਼ਿਆਦਾ ਮੇਰੇ ਯਾਦ ਨਹੀਂ, ਹੁਣ ਵੀ ਚੱਲ ਰਿਹਾ, ਦੋ ਦਾ ਸ਼ੂਟ ਚੱਲ ਰਿਹਾ, ਮੈਂ ਕਰਕੇ ਆਇਆ। ਵੈਬ ਸੀਰੀਜ਼ ਨੇ ਦੋ ਤਿੰਨ ਤਾਂ ਮੇਰੇ ਕੋਲੇ।
ਜੀ ਜੀ ਜੀ।
ਹਾਂਜੀ, ਕਾਫੀ ਮੈਂ ਸੀਰੀਅਲ ਵੀ ਕੀਤੇ।
ਕਰਮਜੀਤ ਬਾਈ ਹੋਰਾਂ ਜੀ ਵੀ ਮਤਲਬ ਜਿਵੇਂ ਤੁਹਾਡਾ ਤੁਸੀਂ ਜਿਵੇਂ ਉਹ ਜਿਵੇਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਸਵਾਲ ਪੁੱਛਣਾ ਚਾਹੁੰਦਾ ਛੋਟਾ ਜਿਹਾ। ਮੇਰੇ ਮਨ 'ਚ ਕਾਫੀ ਟਾਈਮ ਦਾ ਸੀਗਾ ਇਹ ਵੀ, ਵੈਸੇ ਦੇਖੋ ਆਪਣੀ ਗੱਲ ਹੁੰਦੀ ਰਹੀ, ਫਿਰ ਵੀ ਅੱਜ ਮੈਂ ਕਿਹਾ ਚਲੋ ਬਾਈ ਇੰਟਰਵਿਊ ਆਪਾਂ ਪੁੱਛ ਲਈ। ਤੁਸੀਂ ਜਿਵੇਂ ਕਰਮਜੀਤ ਅਨਮੋਲ ਜੀ, binnudhillon ਜੀ ਨੇਗੇ, ਇਹਨਾਂ ਜਿਵੇਂ ਇਦਾਂ ਦੇ ਕਰੈਕਟਰ ਨੇਗੇ ਸਾਰੇ, ਉਹ ਜਿਵੇਂ ਕੋਈ ਸ਼ੂਟ, ਜਿਵੇਂ ਫਿਲਮ ਦੇ ਵਿੱਚ ਤੁਸੀਂ ਕੰਮ ਕਰਦੇ ਹੋਵੋਗੇ, ਫਿਲਮ ਦੇ ਵਿੱਚ ਉਹ ਸਾਰੇ ਜਿਵੇਂ ਕੋਈ ਫੋਰਨ ਕੰਟਰੀ ਦਾ ਸ਼ੂਟ ਹੋ ਗਿਆ, ਕੋਈ ਹੋਰ ਹੋ ਗਿਆ, ਤੁਸੀਂ ਉਦਾਂ ਦੇ ਮਤਲਬ ਉਹਨਾਂ ਨਾਲ ਨਹੀਂ ਜਾਂਦੇ?
ਵੀ ਕਰੈਕਟਰ ਦਾ ਵੀ ਉਧਰ ਦਾ ਕੋਈ ਕਰੈਕਟਰ ਜਾਂ ਕੋਈ ਇਦਾਂ ਦਾ ਕੁਝ ਹੋਵੇ?
ਮੈਨੂੰ ਆਫਰ ਤਾਂ ਆਈ, ਮੈਨੂੰ ਦੋ ਫਿਲਮਾਂ ਦੀ ਆਫਰ ਆਈ, ਮੈਨੂੰ ਕਾਮੇਡੀ ਸ਼ੋਅ ਦੀ ਵੀ ਉਧਰ ਪਲੇ ਵਾਸਤੇ ਵੀ ਆਫਰ ਆਈ ਸੀ, ਪਰ ਮੇਰੀ ਪ੍ਰੋਬਲਮ ਕੁਛ ਹੋਰ ਸੀ, ਮੇਰਾ ਕੁਛ ਫੈਮਿਲੀ ਪ੍ਰੋਬਲਮ ਸੀ।
ਓਕੇ ਓਕੇ
ਉਹਦੇ ਕਰਕੇ ਮੈਂ ਜਾ ਨਹੀਂ ਸਕਿਆ।
ਜੀ ਜੀ
ਉਹ ਮੇਰਾ ਡਾਈਵੋਰਸ ਕੇਸ ਸੀ। ਮੇਰਾ ਉਦੋਂ ਕੇਸ ਚੱਲਦਾ ਸੀ ਮੈਡਮ ਨਾਲ, ਤੇ ਉਹ ਮੇਰਾ ਪਾਸਪੋਰਟ ਵੀ ਜ਼ਬਤ ਸੀਗਾ। ਉਹਦੇ ਕਰਕੇ ਮੈਂ, ਹਾਂ, ਹੁਣ ਮਾਲਕ ਦੀ ਕਿਰਪਾ, ਮੈਂ ਜਾਊਂਗਾ ਜ਼ਰੂਰ, ਹੁਣ ਹੈ ਮੇਰੇ ਖਿਆਲ।
ਬਹੁਤ ਵਧੀਆ ਗੱਲ ਹੈ ਜੀ, ਸਾਨੂੰ ਵੀ ਮੈਂ ਪਤਾ ਲੱਗਿਆ ਕਿਉਂਕਿ ਉਸ ਤੋਂ ਜਿਹੜੇ ਉਹ ਤਕਰੀਬਨ ਜ਼ਿਆਦਾਤਰ ਜਿਹੜੀਆਂ ਪੰਜਾਬੀ ਫਿਲਮਾਂ ਨੇ ਹੈਗੀਆਂ ਆਪਣੀਆਂ, ਚਲੋ ਜਿਵੇਂ ਕੋਈ ਆਪਣਾ ਜਿਵੇਂ ਇਤਿਹਾਸਕ ਕੋਈ ਹੋ ਗਈਆਂ, ਇਹ ਤਾਂ ਚਲੋ ਆਪਣੇ ਪੰਜਾਬ ਦੇ ਵਿੱਚ ਆਪਣੇ ਪੰਜਾਬ ਨਾਲ ਜੁੜੀਆਂ ਹੋਈਆਂ। ਜਿਵੇਂ ਕੋਈ ਜਦੋਂ ਕਮੇਡੀ ਫਿਲਮ ਹੋ ਗਈਆਂ, ਕੁਝ ਹੋਰ ਫਿਲਮ ਹੋ ਗਈਆਂ, ਉਹ ਸਾਰੀਆਂ ਮਤਲਬ ਫੋਰਨ ਕੰਟਰੀਆਂ ਦੇ ਵਿੱਚ ਬਣਦੀਆਂ ਤਕਰੀਬਨ ਤਕਰੀਬਨ ਜਾ ਕੇ ਵਧੀਆ ਵਧੀਆ ਲੋਕੇਸ਼ਨਾਂ ਤੇ, ਜਿਵੇਂ ਕਿ ਆਪਣਾ ਗਿੱਪੀ ਵਰਗੇ ਕਰਕੇ, ਆਪਣਾ ਗਿੱਪੀ ਬਾਈ ਜੀ ਵਰਗੇ ਕਰਕੇ ਲੈ ਕੇ ਆਉਂਦੇ ਨੇ ਉਧਰ ਫਿਲਮਾਂ ਨਹੀਂ ਕਰੀਆਂ ਇਹਨਾਂ ਨੇ, ਕੈਰੀ ਔਨ ਜੱਟਾ ਵਗੈਰਾ ਜਿਹੜੀਆਂ ਉਧਰ ਬਾਹਰ ਕਰੀਆਂ ਨੇ ਇਹਨਾਂ ਨੇ, ਦੇਖੀਆਂ ਆਪਣਾ ਕਈ ਫਿਲਮਾਂ ਇਦਾਂ ਦੀਆਂ ਫਿਲਮਾਂ। ਮਤਲਬ ਸਾਨੂੰ ਵੀ ਮਤਲਬ ਉਮੀਦ ਰਹੂਗੀ ਵੀ ਅਸੀਂ ਤੁਹਾਨੂੰ ਬਾਹਰ ਦੇ ਕਰੈਕਟਰ ਦੇ ਵਿੱਚ ਦੇਖੀਏ, ਉਧਰ ਜਿਹੜੇ ਕੰਮ ਕਰਦੇ ਨੇ ਲੋਕ।
ਚਲੋ, ਜੋ ਮਾਲਕ ਨੇ ਚਾਹਿਆ ਤਾਂ ਜ਼ਰੂਰ ਬਾਹਰ ਦਾ ਵੀ ਟੂਰ ਲਾਵਾਂਗੇ, ਪਰ ਲੋਕੇਸ਼ਨਾਂ ਮੈਂ ਦੇਖੀਆਂ, ਸਾਡੇ ਉਰੇ ਵੀ ਲੋਕੇਸ਼ਨਾਂ ਬਹੁਤ ਸੋਹਣੀਆਂ।
ਜੀ ਜੀ
ਉਰੇ ਪੰਜਾਬ ਦੇ ਵਿੱਚ ਕਰ ਰਿਹਾ। ਹੁਣ ਮੈਂ ਇੱਕ ਵੈਬ ਸੀਰੀਜ਼ ਕਰ ਰਿਹਾ ਭਗਵੰਤ ਕੰਗ ਜੀ ਦੀ, ਉਹ ਮਲੇਰਕੋਟਲਾ ਏਰੀਏ ਦੇ ਵਿੱਚ ਉਹਦਾ ਸ਼ੂਟ ਚੱਲ ਰਿਹਾ।
ਜੀ।
ਉਹਨਾਂ ਨਾਲ ਮੈਂ ਦੋ ਤਿੰਨ ਵੈਬ ਸੀਰੀਜ਼ ਕਰ ਚੁੱਕਿਆ।
ਜੀ ਜੀ।
ਇਹ ਪਹਿਲਾਂ ਕੀਤੀ ਸੀ ਪ੍ਰਗਟ ਸਤੌਜ ਦੀ ਤੀਵੀਂ।
ਜੀ ਜੀ।
ਉਹਦੇ ਚ ਵੀ ਮੇਰਾ ਤੇਜੇ ਕਾਨੇ ਦਾ ਕਰੈਕਟਰ ਹੈ, ਬਹੁਤ ਅੱਛਾ ਕਰੈਕਟਰ ਕੰਮ ਹੈ ਉਹਦੇ ਚ ਵੀ ਮੇਰਾ।
ਜੀ।
ਹੁਣ ਜਿਹੜੀ ਹੁਣ ਵੈਬ ਸੀਰੀਜ਼ ਦਾ ਸ਼ੂਟ ਚੱਲ ਰਿਹਾ ਮਲੇਰਕੋਟਲੇ, ਉਹਦੇ ਵਿੱਚ ਉਹ ਹੈ ਬੂਟਾ ਸਿੰਘ ਚੌਹਾਨ ਦਾ ਨਾਵਲ ਹੈ।
ਜੀ।
ਉਸ ਨਾਵਲ ਤੇ ਭਗਵੰਤ ਕੰਗ ਜੀ ਕਰ ਰਿਹਾ ਵੈਬ ਸੀਰੀਜ਼, ਉਹਦਾ ਟਾਈਟਲ ਹੈ ਉਜੜੇ ਖੂਹਾਂ ਦਾ ਪਾਣੀ।
ਉਜੜੇ ਖੂਹਾਂ ਦਾ ਪਾਣੀ, ਠੀਕ ਹੈ ਜੀ, ਨਾਵਲ ਕਰ ਰਹੇ ਹੋ?
ਨਾਵਲ ਹੈ, ਉਹਦੇ ਚ ਵੀ ਮੇਰਾ ਰਣਜੀਤ ਸਿੰਘ ਦਾ ਇੱਕ ਫੁੱਫੜ ਦਾ ਕਰੈਕਟਰ ਹੈ, ਬਹੁਤ ਅੱਛਾ ਕਰੈਕਟਰ ਹੈ। ਕਰੈਕਟਰ ਤਾਂ ਮੇਰਾ ਨੈਗੇਟਿਵ ਹੀ ਹੈ ਉਹਦੇ ਚ, ਪਰ ਕੰਮ ਬੜਾ ਅੱਛਾ ਹੈ, ਕਰਕੇ ਬੜਾ ਆਨੰਦ ਆਇਆ। ਪਰ ਲੋਕੇਸ਼ਨਾਂ ਵੀ ਬੜੀਆਂ ਅੱਛੀਆਂ ਮਿਲੀਆਂ ਨੇ ਮਲੇਰਕੋਟਲੇ ਦੇ ਨਾਲ। ਮਲੇਰਕੋਟਲੇ ਜਾ ਕੇ ਤਾਂ ਇਦਾਂ ਹੀ ਲੱਗਦਾ ਸੀ ਜਿਵੇਂ ਅਸੀਂ ਪਾਕਿਸਤਾਨ ਚ ਆ ਗਏ ਹਾਂ।
ਬਿਲਕੁਲ ਜੀ, ਬਿਲਕੁਲ, ਲੋਕੇਸ਼ਨ
ਇਦਾਂ ਫੀਲ ਹੋ ਰਿਹਾ ਸੀ ਜਿਵੇਂ ਪਾਕਿਸਤਾਨ 'ਚ ਫਿਰਦੇ ਹਾਂ ਇਦਾਂ ਦੇ। ਪਰ ਲੋਕ ਬੜੇ ਅੱਛੇ ਨੇ, ਬਹੁਤ ਵਧੀਆ ਪਿਆਰ ਮਿਲਿਆ ਉਹਨਾਂ ਲੋਕਾਂ ਦਾ, ਉਹਨਾਂ ਪਿੰਡਾਂ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ, ਬਿਲਕੁਲ ਜੀ, ਬਿਲਕੁਲ। ਬਾਕੀ ਚਲੋ ਇਹ ਤਾਂ ਹੋ ਗਈ ਤੁਹਾਡੇ ਕੈਰੀਅਰ ਦੀ ਗੱਲ ਵੀ ਹੁਣ ਅੱਗੇ ਤੁਸੀਂ ਅੱਗੇ ਦਾ ਜਿਹੜਾ ਵੀ ਮਤਲਬ ਕਰੈਕਟਰ ਨੇਗੇ, ਤੁਸੀਂ ਹੋਰ ਵੀ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਹੋ ਹੁਣ ਤੱਕ ਤੇ ਕਰਦੇ ਰਹੋਗੇ। ਜਿਵੇਂ ਤੁਸੀਂ ਦੱਸਿਆ ਕਿ ਸਟਰਗਲ ਚੱਲ ਹੀ ਰਿਹਾ ਹੈਗਾ, ਸਟਰਗਲ ਦੇ ਨਾਲ ਨਾਲ ਕਦੇ ਸਾਨੂੰ ਵੀ ਮੌਕਾ ਦੇ ਦਿਓ, ਕਦੇ ਅਸੀਂ ਤੁਹਾਡੇ ਕੋਲੇ ਆਏ, ਸਾਨੂੰ ਵੀ ਮੌਕਾ ਦਿਓ ਕਦੇ ਨਾ ਕਦੇ ਵੀ ਇਦਾਂ ਦਾ ਕੁਝ ਅਸੀਂ ਵੀ ਕਰ ਸਕੀਏ ਕੁਝ ਨਾ ਕੁਝ, ਕਿਉਂਕਿ ਮੇਰੇ ਮਨ ਦੇ ਵਿੱਚ ਵੀ ਚਾਹਤ ਹੈ, ਤੁਹਾਨੂੰ ਕਈ ਵਾਰੀ ਮੈਂ ਇਜ਼ਹਾਰ ਕਰ ਚੁੱਕਿਆ ਤੇ ਉਹਦਾ ਵੀ ਐ ਵੀ ਥੋੜਾ ਚਲੋ ਜੇ ਕੋਈ ਥੋੜਾ ਬਹੁਤ ਹੀ ਹੁੰਦਾ ਹੈਗਾ।
ਨਹੀਂ, ਮੇਰੀ ਇੱਕ ਗੱਲ ਸੁਣੋ, ਮੈਂ ਐਜ਼ ਏ ਰਾਈਟਰ ਵੀ ਕੰਮ ਕਰ ਰਿਹਾ।
ਓਕੇ ਓਕੇ, ਤੁਸੀਂ ਲਿਖਦੇ ਵੀ ਹੋ ਨਾਲ?
ਹਾਂ, ਮੇਰਾ ਇੱਕ ਵੈਬ ਸੀਰੀਜ਼ ਹੋ ਵੀ ਚੁੱਕੀ ਹੈ, ਕੋਹਲੀ ਦੇ ਕਿਰਾਏਦਾਰ, ਉਹਦੇ 12-13 ਐਪੀਸੋਡ ਅਸੀਂ ਸ਼ੂਟ ਕਰ ਚੁੱਕੇ ਹਾਂ।
ਜੀ ਜੀ ਜੀ।
ਉਹਨੂੰ ਡਾਇਰੈਕਟ ਕੀਤਾ sulemanbhatt ਜੀ ਨੇ।
ਜੀ ਜੀ, sulemanbhatt ਜੀ ਦਾ ਬੜਾ ਨਾਂ ਜੀ।
ਹਾਂਜੀ, ਉਹਨਾਂ ਨੇ ਡਾਇਰੈਕਟ ਕੀਤਾ ਔਰ ਮੇਰੀਆਂ ਦੋ ਫਿਲਮਾਂ ਤੇ ਦੋ ਵੈਬ ਸੀਰੀਜ਼ ਵੀ ਮਾਲਕ ਦੀ ਕਿਰਪਾ ਨਾਲ ਜਮਾ ਬਸ ਲਾਈਨ ਤੇ ਨੇ ਬਸ।
ਪਰਮਾਤਮਾ ਦੀ ਕਿਰਪਾ ਨਾਲ ਛੇਤੀ ਸਟਾਰਟ ਹੋ ਜਾਣੀਆਂ ਨੇ।
ਜੀ ਜੀ, ਬਿਲਕੁਲ ਜੀ, ਬਿਲਕੁਲ।
ਕਿਉਂ ਉਹਨਾਂ ਦੇ ਤਕਰੀਬਨ ਹਾਂ ਬਸ ਹਾਂ ਉੱਥੇ ਮੈਂ ਜ਼ਰੂਰ, ਕਿਉਂਕਿ ਉੱਥੇ ਮੇਰਾ ਇਹ ਵੀ ਹੋਊਗਾ ਤੇ ਜਿੰਨੀ ਜੋਗਾ ਹਾਂ ਮੈਂ ਤੁਹਾਨੂੰ ਜ਼ਰੂਰ ਯਾਦ ਕਰੂੰਗਾ।
ਪਰਮਾਤਮਾ ਕਰੇ ਤੁਸੀਂ ਇਦਾਂ ਹੀ ਕੰਮ। ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ ਤੁਹਾਡਾ। ਤੇ ਬਾਕੀ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਹਨਾ, ਜਿਵੇਂ ਆਪਾਂ ਇਹਨਾਂ ਨੇ ਆਪਦਾ ਕੈਰੀਅਰ ਹੁਣ ਤੱਕ ਦਾ ਜਿਹੜਾ ਜੁਗਨੂ ਹਾਜ਼ਰ ਹੈ ਤੋਂ MH1 ਤੋਂ ਲੈ ਕੇ ਫਿਲਮੀ ਇੰਡਸਟਰੀ ਤੱਕ ਦਾ ਜਿਹੜਾ ਕੈਰੀਅਰ ਸੀ ਆਪਣਾ ਸਾਰਾ ਸਾਂਝਾ ਕਰਿਆ। ਤੇ ਆਪਾਂ ਉਮੀਦ ਕਰਦੇ ਹਾਂ ਵੀ ਜਿਹੜੇ ਇਹਨਾਂ ਨੇ ਜਿਵੇਂ ਦੱਸੀਆਂ ਨੇ, ਜਿਹੜੀਆਂ ਫਿਲਮਾਂ ਦੱਸੀਆਂ ਨੇਗੀਆਂ ਆਪਾਂ ਨੂੰ, ਤੁਸੀਂ ਉਹ ਸਾਰੀਆਂ ਉਮੀਦ ਹੈ ਵੀ ਤੁਸੀਂ ਦੇਖੀਆਂ ਵੀ ਹੋਣਗੀਆਂ ਕਈ। ਤੁਸੀਂ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਤੁਸੀਂ ਇਹਨਾਂ ਦਾ ਕਰੈਕਟਰ ਦੇਖੋਗੇ ਵੀ, ਜਿਵੇਂ ਕਿ ਸਾਰਿਆਂ ਨੇ ਦੇਖੀ ਹੈ ਮਿੰਦੋ ਤਹਿਸੀਲਦਾਰਨੀ ਦੇ ਵਿੱਚ ਜਿਹੜੀ ਸਟਾਰਟਿੰਗ ਪੁਆਇੰਟ ਹੈ, ਬਿਲਕੁਲ ਮੈਂ ਬਹੁਤ ਚੰਗੀ ਤਰ੍ਹਾਂ ਦੇਖੀ ਹੈ ਫਿਲਮ ਉਹ ਜਿਹੜਾ ਸਟਾਰਟਿੰਗ ਪੁਆਇੰਟ ਹੈ ਉਹਦੇ ਵਿੱਚ ਜਿਹੜਾ ਤੁਸੀਂ ਸਰਪੰਚ ਕੋਲੇ ਮਤਲਬ ਉਹ ਕਹਿਣ ਜਾਂਦੇ ਨੇ ਵੀ ਲੜਾਈ ਹੋ ਗਈ ਉੱਥੇ, ਉਹਦੇ 'ਚ ਤੁਹਾਡਾ, ਹਾਂਜੀ ਹਾਂ ਬਿਲਕੁਲ, ਮੈਨੂੰ ਉਹ ਕਰੈਕਟਰ ਬਹੁਤ ਵਧੀਆ ਲੱਗਾ।
ਹਾਂ, ਲੰਗੜੇ ਦਾ ਕਰੈਕਟਰ ਹੈ ਮੇਰਾ ਵਿੱਚ।
ਜਦੋਂ ਤੁਸੀਂ ਥੋੜਾ ਜਿਹਾ ਸਾਨੂੰ ਉਹ ਡਾਇਲੌਗ ਹੈ ਥੋੜਾ ਜਿਹਾ ਸਾਨੂੰ ਬੋਲ ਕੇ ਦੱਸੋਗੇ ਦੋ ਦੋ ਲੈਣਾ?
ਧੰਨਵਾਦ ਜੀ।
ਦੋਸਤੋ, ਆਪਾਂ ਸੁਣਦੇ ਹਾਂ ਨਾ ਤਾਂ ਉਹ ਕਰੈਕਟਰ ਜਿਹੜਾ ਇਹਨਾਂ ਨੇ ਕਰਿਆ ਸੀ ਮਿੰਦੋ ਤਹਿਸੀਲਦਾਰ ਦੇ ਵਿੱਚ ਸਟਾਰਟਿੰਗ ਪੁਆਇੰਟ ਦੇ ਵਿੱਚੋਂ ਜਦੋਂ ਇਹ ਜਾਂਦੇ ਹੁੰਦੇ ਨੇਗੇ ਭੱਜ ਕੇ, ਲੜਾਈ ਹੁੰਦੀ ਹੁੰਦੀ ਹੈਗੀ, ਤਾਂ ਉਹ Song ਜਿਹਾ ਚੱਲ ਰਿਹਾ ਹੁੰਦਾ ਰਾਜਵੀਰ ਜਵੰਦੇ ਦਾ, ਉਦੋਂ ਦੋ ਬੋਲ ਆਪਾਂ ਕਰੈਕਟਰ ਦੇ ਵਿੱਚ ਜਿਹੜੇ ਇਹਨਾਂ ਨੇ ਨਿਭਾਏ ਸੀਗੇ ਉਹ ਆਪਾਂ ਇਹਨਾਂ ਤੋਂ ਸੁਣਦੇ ਹਾਂ।
ਮੈਂ ਸਰਪੰਚ ਨੂੰ ਲੈ ਕੇ ਆ ਰਿਹਾ, ਉਧਰੋਂ ਰਸਤੇ 'ਚ ਫਿਰ ਇੱਕ ਹੋਰ ਸਾਨੂੰ ਸੁਨੇਹਾ ਮਿਲਦਾ ਵੀ ਕੋਈ ਹੋਰ ਲੜਾਈ। ਮੈਂ ਸਰਪੰਚ ਨੂੰ ਕਹਿੰਦਾ, ਸਰਪੰਚਾ, ਜਿਹੜੇ ਹਿਸਾਬ ਨਾਲ ਆਪਣੇ ਪਿੰਡ 'ਚ ਲੜਾਈ ਹੁੰਦੀ ਹੈ, ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਡਾਕਟਰ ਨਹੀਂ, ਆਪਾਂ ਨੂੰ ਦਰਜੀ ਰੱਖਣਾ ਚਾਹੀਦਾ ਤੋਪੇ ਲਾਉਣ ਵਾਸਤੇ, ਤੇ ਰੋਜ਼ ਕਿਸੇ ਨਾ ਕਿਸੇ ਦੇ ਸਿਰ ਪਾੜੀ ਰੱਖਦੇ ਆ।
ਜੀ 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 ਜੀ, ਬਿਲਕੁਲ ਜੀ ਬਿਲਕੁਲ। ਇਹ ਉਹਨਾਂ ਦਾ ਡਾਇਲੌਗ ਆ, ਤੁਸੀਂ ਧਿਆਨ ਨਾਲ ਵੀ ਦੇਖ ਸਕਦੇ ਹੋ ਦੋਸਤੋ, ਜੇ ਕਿਤੇ ਫਿਲਮ ਕਿਸੇ ਨੇ ਦੁਬਾਰਾ ਦੇਖੀ ਤਾਂ ਤੁਸੀਂ ਦੇਖਿਓ, ਇਹਨਾਂ ਦੇ ਡਾਇਲੌਗ ਨੇ ਕਾਫੀ ਫਿਲਮਾਂ ਦੇ ਵਿੱਚ ਨੇ। ਤੋ ਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਤੁਸੀਂ ਇੰਨਾ ਟਾਈਮ ਦਿੱਤਾ, ਟਾਈਮ ਟੂ ਟਾਈਮ ਕੱਢ ਕੇ, ਕਿਉਂਕਿ ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਹੁੰਦੀ ਹੈਗੀ, ਸਾਡੇ ਕੋਲ ਸਾਡੇ ਲਈ ਇੰਨਾ ਕੁ ਟਾਈਮ ਕੱਢਿਆ, ਸਾਨੂੰ ਮਾਣ ਬਖਸ਼ਿਆ ਤੁਸੀਂ ਇੰਨਾ ਕੁ ਵੀ ਸਾਡੇ ਲਈ ਟਾਈਮ ਨਿਕਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ। ਤਾਂ ਦੋਸਤੋ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਮਾਨਸਾ ਡਿਸਟ੍ਰਿਕਟ ਦੇ ਵਿੱਚ ਆਪਾਂ ਨੂੰ ਸਭ ਨੂੰ ਬੈਕਵਰਡ ਕਹਿੰਦੇ ਸੀਗੇ, ਮਾਨਸਾ ਡਿਸਟ੍ਰਿਕਟ ਅੱਜ ਦੀ ਘੜੀ ਦੇ ਵਿੱਚ ਇੱਕ ਨੰਬਰ ਤੇ ਹੈਗਾ, ਫਸਟ ਪੋਜੀਸ਼ਨ ਤੇ ਹੈ। ਇਹ ਵੀ ਮਾਨਸਾ ਜ਼ਿਲ੍ਹੇ ਦੇ ਕਰੈਕਟਰ ਨੇ, ਜਿਵੇਂ ਕਰੈਕਟਰ ਹੈਗੇ ਆਪਣੇ ਨਿਸ਼ਾ ਭਾਨੂ ਜੀ ਹੋ ਗਏ, ਕੁਲਵਿੰਦਰ ਬਿੱਲਾ ਜੀ ਹੋ ਗਏ, ਆਪਣਾ ਨਿਰਮਲਾ ਰਿਸ਼ੀ ਜੀ ਹੋ ਗਏ, ਤੇ ਆਪਣਾ ਕਾਫੀ ਮਤਲਬ ਮਾਨਸਾ ਜ਼ਿਲ੍ਹੇ ਦੇ ਕਾਫੀ ਸਿੱਧੂ ਮੂਸੇਵਾਲਾ ਜੀ ਹੋ ਗਿਆ, ਲਾਭ ਹੀਰਾ ਹੋ ਗਿਆ
ਸਿੱਧੂ ਮੂਸੇਵਾਲਾ ਹੋ ਗਿਆ, ਲਾਭ ਹੀਰਾ ਵੀ ਹੋ ਗਿਆ, ਆਰਨੇਤ ਵੀ ਹੈ ਇੱਥੇ, ਕੋਰਾ ਮਾਨ ਵੀ ਹੈ ਸਾਡੇ ਇੱਥੋਂ, ਬਲਵੀਰ ਚੋਟੀਆਂ ਜੀ ਵੀ ਇੱਥੋਂ ਮਾਨਸਾ ਜ਼ਿਲ੍ਹੇ ਤੋਂ ਹੀ ਆ।
ਜੀ। ਜੀ ਜੀ ਜੀ, ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਤਾਂ ਮਾਣ ਵਾਲੀ ਗੱਲ ਆ ਵੀ ਮਾਨਸਾ ਜ਼ਿਲ੍ਹੇ ਵਾਸਤੇ ਵੀ, ਮਾਨਸਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਕਰੈਕਟਰ ਮਾਨਸਾ ਜ਼ਿਲ੍ਹੇ ਦੇ ਨੇ ਜਿਹੜੇ ਪੰਜਾਬੀ ਫਿਲਮ ਇੰਡਸਟਰੀ ਤੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਨੇ।
ਦੀਪ
ਤਾਂ ਜੇ ਤੁਹਾਨੂੰ ਦਰਸ਼ਨ ਜੀ ਦੀ ਇੰਟਰਵਿਊ ਦੇ ਵਿੱਚ ਅਸੀਂ ਜਿੰਨੀਆਂ ਉਹਨਾਂ ਨਾਲ ਗੱਲਾਂ ਕਰੀਆਂ ਨੇਗੀਆਂ, ਤੁਹਾਨੂੰ ਸਾਰੀਆਂ ਚੀਜ਼ਾਂ ਦੇ ਵਿੱਚ ਵਧੀਆ ਲੱਗੀਆਂ ਹੋਣ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਦੀਆਂ ਆਉਣ ਵਾਲੀਆਂ ਫਿਲਮਾਂ ਨੂੰ ਜ਼ਰੂਰ ਦੇਖਣ ਜਾਇਓ। ਸੋ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ।